ਬੇਟਾ ਹੈ ਮੇਰਾ ਬੇਟਾ ਮੇਰਾ ਠੀਕ ਨਹੀਂ ਕਾਫੀ 6 ਸਾਲ ਤੋਂ ਮੰਜੇ ਤੇ ਹੀ ਚੱਲਦਾ ਹਾਂ ਤੇ ਉਦੋਂ ਮੈਂ ਨਾ ਅਹ ਸ਼ੇਰ ਨੂੰ ਚੇਰੇ ਕੋਟਿਆ ਗਿਆ ਉਹਦਾ ਨਰਸਾ ਗੋੜ ਮੋੜ ਕੇ ਠੀਕ ਹੀ ਮੈਂ ਨਾ ਚਲੋ ਤੁਹਾਨੂੰ ਸਾਨੂੰ ਪਤਾ ਲੱਗ ਜਾਂਦਾ ਕਿਰੋਂ ਮੈਂ ਤਿਆਰ ਹੋਣਾ ਬੱਗ ਬੰਦ ਨਹੀਂ ਉਦੋਂ ਮੈਂ ਉਹਨੂੰ ਮਿਲ ਕੇ ਜਾਣਾ ਉਹਦੇ ਨਾਲ ਪਪੀਆਂ ਲੈ ਕੇ ਆਉਣੀਆਂ ਉਹਨੂੰ ਹਾ ਕਰਨਾ ਜੱਫੀ ਪਾਉਣੀ ਪਤਾ ਲੱਗ ਜਾਂਦਾ ਮੇਰਾ ਡੈਡੀ ਤੇ ਕੱਲ ਸਾਮੀ 5 ਵਜੇ ਇਹ ਪਿਆਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣਾ ਤੇ ਸੀਸੀ ਤੇ ਠੀਕ ਨਹੀਂ ਉਹ ਤੋਂ ਬਾਅਦ ਸੇਤੀ ਮੁੜ ਕੇ ਉਹ ਉੜਾ ਜਾਂਦਾ ਦਾ ਸਭੰਦਣਾ ਮਿੰਟਾ ਪੂਰਾ ਉਹ ਉੜਾ ਇੱਕੋ ਬੇਟਾ ਇਹੋ ਸਭਾ ਨਾਖੇ ਬੇਟਾ ਗੁਰਕੀਤਨ ਸਿੰਘ ਮੇਰਾ ਨਾਂ ਹੈ ਬੇਟੇ ਦਾ ਕਰਦੇ ਮੇਰੇ ਮੇਰੇ ਗੁਰਪ੍ਰੀਤ ਆ ਉਹ ਅੱਗੇ ਨਹੀਂ ਠੀਕ ਉਹਨਾਂ ਨੂੰ ਕੈਂਸਲ ਆ ਤੇ ਉਹ ਗੁਰੂ ਰਾਮਦਾਸ ਉਹ ਕੈਂਸਲ ਤੇ ਚੱਲਣ ਡਈ ਉਹਨਾਂ ਦੇ ਕੀਮੋ ਲਗੀ ਕਰਨਾ ਲੱਗੇ ਹੁਣ ਗੋਲੀਆਂ ਚੱਲਦੀਆਂ ਮਾਕੇ ਚਲੋ ਬਹੁਤ ਮਾੜੀ ਹੋਈ ਆ ਚਲੋ ਹੁਣ ਆਪਾਂ ਕਰਨੇ ਟੱਕ ਜਾਂਦੇ ਆ ਰੱਬ ਦਾ ਬਾਣਾ ਆ ਇਹ ਸਣਾ ਵੱਡਾ ਜੇਰਾ ਕਰਕੇ ਪੰਦਨਾ ਪਉ ਰੱਬ ਦਾ ਬਾਣਾ ਚੜ੍ਹੇ ਬੜੀ ਆ ਸਾਰੀ ਉਮਰ ਦਾ ਦੁੱਖ ਰਹਿਣਾ ਆ ਕਿਹੜਾ ਸਾਨੂੰ ਛੱਡ ਗਿਆ ਹੋਣਾ ਹਾਂ ਬਹੁਤ ਮਾੜੀ ਕੱਲੋ ਹਾਂ ਚੱਲਦਾ ਏ ਉਹ ਰਾਜੀ ਹਾਂ ਗੋਲੀਆਂ ਚੱਲਦੀਆਂ ਆ ਉੱਥੇ ਤੇ ਵਧੀਆ ਚਲੋ ਬੜਾ ਉਹੀ ਕਹਿਣਾ ਮੈਂ ਕਰਨ ਵਾਲੀ ਗੱਲ ਨਹੀਂ ਕੋਈ ਕਰ। ਜੋ ਹੋਇਆ ਜੋਰਾ ਬਣੇਗਾ ਇਤਨਾ ਚਲੋ। ਉਹਦੇ ਪਾਣੀ ਅੰਦਰ। ਬੇਟਾ ਹੈ ਮੇਰਾ ਬੇਟਾ ਮੇਰਾ ਠੀਕ ਨਹੀਂ। ਕਾਫੀ 6 ਸਾਲ ਤੋਂ। ਮੰਜੇ ਤੇ ਹੀ ਚੱਲਦਾ। ਹਾਂ ਤੇ ਉਤਰਾ ਮੇਨਾ ਹਾਂ। ਸ਼ੇਰ ਨੂੰ ਸ਼ੇਰ ਕੁੱਟਿਆ ਗਿਆ ਉਹਦਾ। ਨਚਾ ਕੋ। ਮੁੜ ਕੇ ਠੀਕ ਹੀ ਮੈਨਾ ਚਲੋ ਤੁਹਾਨੂੰ ਸਾਨੂੰ ਪਤਾ ਲੱਗ ਜਾਂਦਾ ਕਰੋ ਮੈਂ ਤਿਆਰ ਹੋਣਾ ਪੱਗ ਬੰਨਣੀ। ਉਦੋਂ ਮੈਂ ਉਹਨੂੰ ਮਿਲ ਕੇ ਜਾਣਾ। ਉਹਨੇ ਪੱਪੀਆਂ ਲੈ ਕੇ ਆਉਣੀਆਂ ਉਹਨੂੰ ਖਾ ਕਰਨਾ ਜੱਫੀ ਪਾਉਣੇ ਪਤਾ ਲੱਗ ਜਾਂਦਾ ਹੈ ਮੇਰਾ ਡੈਡੀ ਹੈ ਤੇ ਕੱਲ ਸਾਮੀ 5 ਵਜੇ ਪਿਆਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣਾ ਤੇ ਸੀਸੀ ਤੇ ਠੀਕ ਨਹੀਂ ਉਹ ਤੋਂ ਬਾਅਦ ਸੇਤੀ ਮੁੜ ਕੇ ਉਹ ਡਾ ਹੋ ਜਾਂਦਾ ਹੈ ਦਾ ਸਬੰਧ ਨਾਲ ਮੈਂ ਤਾਂ ਡਾ ਹੋ ਜਾਂਦਾ ਹੈ ਡਾ ਇੱਕੋ ਬੇਟਾ ਇਹੋ ਸਬਾ ਨਾਲ ਦਾ ਬੇਟਾ ਗੁਰਕੀਰਤਨ ਸਿੰਘ ਮੇਰਾ ਨਾਂ ਹੈ ਬੇਟੇ ਦਾ ਕਰਦੇ ਮੇਰੇ ਮੇਰੇ ਗੁਰਪੀਤਿਆ وہ اگ نہیں گو رام دس چلن چل لگی گولیاں رب کا نا وا چاہنا پو ربا بڑی ساری عمر کا دکھ رہنا پھر سالوں سٹ گیا بہت ماڑی ਹਾਂ ਚੱਲਦਾ ਹੈ ਉਹਦਾ ਜੀ ਹਾਂ ਗੋਲੀਆਂ ਚੱਲਦੀਆਂ ਆ ਉੱਥੇ ਤੇ ਵਧੀਆ ਚਲੋ ਬੜਾ ਉਹ ਇਹ ਕੰਮ ਕਰਨ ਵਾਲੀ ਗੱਲ ਨਹੀਂ ਕੋਈ ਜੋ ਹੋਇਆ ਜੋਰਾ ਬਣੇਗਾ ਇਤਨਾ ਚਲੋ ਉਹਦੇ ਪਾਣੀ ਅੰਦਰ بیٹਾ ਹੈ ਮੇਰਾ ਬੇਟਾ ਮੇਰਾ ਠੀਕ ਨਹੀਂ کافی 6 ਸਾਲ ਤੋਂ ਮੰਜੇ ਤੇ ਹੀ ਚੱਲਦਾ ਹਾਂ ਤੇ ਉਤਰਾ ਮੇਨਾ ਹਾਂ ਸ਼ੇਰ ਨੂੰ ਛੇਰ ਕੋਟੇ ਆ ਗਿਆ ਉਹਦਾ ਨਸਾ ਕੋ ਮੁੜ ਕੇ ਠੀਕ ਹੀ ਮੈਨਾਂ ਚਲੋ ਤੁਹਾਨੂੰ ਸਾਨੂੰ ਪਤਾ ਲੱਗ ਜਾਂਦਾ ਕਿਰੋਂ ਮੈਂ ਤਿਆਰ ਹੋਣਾ ਬਗ ਬੰਦ ਨਹੀਂ ਉਦੋਂ ਮੈਂ ਉਹਨੂੰ ਮਿਲ ਕੇ ਜਾਣਾ ਉਹਦੇ ਨੇ ਪਪੀਆਂ ਲੈ ਕੇ ਆਉਣੀਆਂ ਉਹਨੂੰ ਹਾ ਕਰਨਾ ਜੱਫੀ ਪਾਉਣੀ ਪਤਾ ਲੱਗ ਜਾਂਦਾ ਮੇਰਾ ਡੈਡੀ ਹੈ ਤੇ ਕੱਲ ਸਾਮੀ 5 ਵਜੇ ਪਿਆਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣਾ ਤੇ ਸੀਸੀ ਤੇ ਠੀਕ ਨਹੀਂ ਉਤੋਂ ਬਾਅਦ ਛੇਤੀ ਮੁੜ ਕੇ ਉਹ ਪੂਰਾ ਹੋ ਜਾਂਦਾ ਹੈ ਦਾ ਸਾਬੰਦਰਾ ਮਿੰਟਾ ਪੂਰਾ ਹੋ ਜਾਂਦਾ ਹੈ ਇਹੋ ਬੇਟਾ ਇਹੋ ਸਬਾਨਾ ਕੇ ਬੇਟਾ ਗੁਰਕੀਤਨ ਸਿੰਘ ਮੇਰਾ ਨਾਂ ਹੈ ਬੇਟੇ ਦਾ ਘਰ ਦੇ ਮੇਰੇ ਮੇਰੇ ਗੁਰਪ੍ਰੀਤ ਆ ਉਹ ਅੱਗੇ ਨਹੀਂ ਠੀਕ ਉਹਨਾਂ ਨੂੰ ਕੈਂਸਰ ਹੈ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਗਈ ਉਹਨਾਂ ਦੇ ਕੀਮੋ ਲਗੀ ਕਰਨਾ ਲੱਗੇ ਹੁਣ ਗੋਲੀਆਂ ਚੱਲਦੀਆਂ ਬਾਕੀ ਚਲੋ ਬਹੁਤ ਮਾੜੀ ਹੋਈ ਆ ਚਲੋ ਹੁਣ ਆਪਾਂ ਕਰਨੇ ਟੱਕ ਜਾਂਦੇ ਆ ਰੱਬ ਦਾ ਬਾਣਾ ਇਹ ਸਣਾ ਵੱਡਾ ਜੇਰਾ ਕਰਕੇ ਬੰਦਨਾ ਕਰੂ ਰੱਬ ਦਾ ਬਾਣਾ

6 ਸਾਲ ਤੋਂ ਮੰਜੇ ਤੇ ਹੀ ਚੱਲਦਾ ਹਾਂ ਤੇ ਉਦੋਂ ਮੈਂ ਨਾ ਹਾਂ ਸ਼ੇਰ ਨੂੰ ਛੇਰ ਕੋਟੇ ਆ ਗਿਆ ਉਹਦਾ ਨਚਾ ਕੋਲ ਮੁੜ ਕੇ ਠੀਕ ਹੀ ਮੈਂ ਨਾ ਚਲੋ ਤੁਹਾਨੂੰ ਸਾਨੂੰ ਪਤਾ ਲੱਗ ਜਾਂਦਾ ਕਰੋ ਮੈਂ ਤਿਆਰ ਹੋਣਾ ਪੱਗ ਬੰਨਣੀ ਉਦੋਂ ਮੈਂ ਉਹਨੂੰ ਮਿਲ ਕੇ ਜਾਣਾ ਉਹਦੇ ਨਾਲ ਪੱਪੀਆਂ ਲੈ ਕੇ ਆਉਣੀਆਂ ਉਹਨੂੰ ਖਾ ਕਰਨਾ ਜੱਫੀ ਪਾਉਣੀ ਪਤਾ ਲੱਗ ਜਾਂਦਾ ਹੈ ਮੇਰਾ ਡੈਡੀ ਤੇ ਕੱਲ ਸਾਮੀ 5 ਵਜੇ ਇਹ ਪਿਆਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣਾ ਤੇ ਸੀਸੀ ਤੇ ਠੀਕ ਨਹੀਂ ਉਹ ਤੋਂ ਬਾਅਦ ਸੇਤੀ ਮੁੜ ਕੇ ਉਹ ਉੜਾ ਜਾਂਦਾ ਹੈ ਦਾ ਸਬੰਧ ਨਾ ਮੈਂ ਤਾਂ ਪੂਰਾ ਉਹਰਾ ਇੱਕੋ ਬੇਟਾ ਇਹੋ ਸਬਾਨਾ ਦਾ ਬੇਟਾ ਗੁਰਕੀਰਤਨ ਸਿੰਘ ਮੇਰਾ ਨਾਂ ਹੈ ਬੇਟੇ ਦਾ ਕਰਦੇ ਮੇਰੇ ਮੇਰੇ ਗੁਰੂ ਜੀ ਤੇ ਉਹ ਅੱਗੇ ਨਹੀਂ ਠੀਕ ਉਹਨਾਂ ਨੂੰ ਕੈਂਸਰ ਹੈ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਗਈ ਉਹਨਾਂ ਦੇ ਕੀਮੋ ਲਗੀ ਕਰਨਾ ਲੱਗੇ ਹੁਣ ਗੋਲੀਆਂ ਚੱਲਦੀਆਂ ਬਾਕੀ ਚਲੋ ਬਹੁਤ ਮਾੜੀ ਹੋਈ ਆ ਚਲੋ ਹੁਣ ਆਪਾਂ ਕਰਨੇ ਲੱਗ ਜਾਂਦੇ ਆ ਰੱਬ ਦਾ ਬਾਣਾ ਆ ਇਹ ਸানা ਵੱਡਾ ਜਿਹੜਾ ਕਰਕੇ ਮੰਨਣਾ ਪਊ ਰੱਬ ਦਾ ਬਾਣਾ ਬੜੀ ساری ਉਮਰ ਦਾ ਦੁੱਖ ਰਹਿਣਾ ਆ ਕਿਹੜਾ ਸਾਨੂੰ ਛੱਡ ਗਿਆ ਹੋਣਾ ਹਾਂ ਬਹੁਤ ਮਾੜੀ ਖਲੋ ਚਲੋ ਹਾਂ ਚੱਲਦਾ ਏ ਉਹਦਾ ਜੀ ਹਾਂ ਗੋਲੀਆਂ ਚੱਲਦੀਆਂ ਆ ਉੱਥੇ ਤੇ ਵਧੀਆ ਚਲੋ ਬੜਾ ਉਨੀ ਕਰਨਾ ਮਰ ਕਰਨ ਵਾਲੀ ਗੱਲ ਨਹੀਂ ਕੋਈ ਗੱਲ ਜੋ ਹੋਇਆ ਜੋਰਾ ਬਣੇਗਾ ਇੱਥਾ ਚਲੋ ਉਹਦੇ ਪਾਣੀ ਅੰਦਰ